ਸੋ ਇਸ ਵਕਤ ਦੱਸ ਦੇਣਾ ਚਾਹੁੰਦੇ ਆ ਕਿ ਹੁਸ਼ਿਆਰਪੁਰ ਤੋਂ G B C update team Shri Anandpur Sahib ਵਿਖੇ ਪਹੁੰਚ ਚੁੱਕੀ ਹੈ ਤੇ ਇੱਥੇ ਵੱਖ-ਵੱਖ ਲੋਕਾਂ ਨਾਲ ਗੱਲਬਾਤ ਵੀ ਕੀਤੀ ਜਾ ਰਹੀ ਹੈ ਕਿ ਇੱਥੇ ਦੇ ਇਤਿਹਾਸ ਬਾਰੇ ਜਾਣਕਾਰੀ ਹਾਸਲ ਲੈਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਦੇਖਿਆ ਜਾ ਰਿਹਾ ਕਿ ਕਾਫੀ ਸੰਗਤਾਂ ਨੂੰ ਜਾਂ ਯੂਥ ਨੂੰ ਵੀ ਇਸ ਇਤਿਹਾਸ ਬਾਰੇ ਜਾਣਕਾਰੀ ਨਹੀਂ ਹੈ, ਜਿਸ ਵਿੱਚ ਸ਼੍ਰੋਮਣੀ ਕਮੇਟੀ ਦਾ ਵੀ ਬਹੁਤ ਵੱਡਾ ਇੱਕ ਰੋਲ ਪੈਦਾ ਹੁੰਦਾ ਕਿ ਉਹਨਾਂ ਨੂੰ ਵੀ ਇਸ ਸੰਬੰਧੀ ਜਾਣਕਾਰੀ ਦੇਣੀ ਚਾਹੀਦੀ ਹੈ। ਸਕੂਲਾਂ ਦੇ ਵਿੱਚ ਵੀ ਕਾਪੀਆਂ ਕਿਤਾਬਾਂ ਦੇ ਵਿੱਚ ਵੀ ਐਜੂਕੇਸ਼ਨ ਨੂੰ ਲੈ ਕੇ ਜੇ ਗੱਲ ਕਰੀਏ ਤਾਂ ਇੱਕ ਵਿਸ਼ਾ ਵੀ ਧਾਰਮਿਕ ਪੱਖੋਂ ਹੋਣਾ ਚਾਹੀਦਾ, ਜਿਸ ਵਿੱਚ ਇਸ ਦੀ ਸਮਝ ਸਾਰੇ ਬੱਚਿਆਂ ਨੂੰ ਦੇਣੀ ਚਾਹੀਦੀ ਹੈ ਤਾਂ ਜੋ ਇੱਥੋਂ ਦਾ ਸਿੱਖੀ ਦਾ ਇਤਿਹਾਸ ਹਰ ਇੱਕ ਬੱਚੇ ਨੂੰ ਪਤਾ ਲੱਗ ਸਕੇ। ਸੋ ਦੱਸ ਦੇਣਾ ਚਾਹੁੰਦੇ ਹਾਂ ਕਿ ਇੱਥੇ anandpur sahib ਦੀ ਧਰਤੀ ਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ ਸੀ ਅਤੇ ਸ਼੍ਰੀ ਅਨੰਦ ਸਾਹਿਬ ਜੀ ਦਾ ਪਾਠ ਜੋ ਲਗਾਤਾਰ ਉਹਨਾਂ ਵੱਲੋਂ ਕੀਤਾ ਜਾ ਰਿਹਾ ਸੀ, ਜਿਸ ਦੇ ਦੇਖਦੇ ਹੋਏ ਇੱਥੋਂ ਇਸ ਜਗ੍ਹਾ ਦਾ ਨਾਮ Shri Anandpur Sahib ਪੈ ਗਿਆ। ਸਿੱਖ ਪੰਥ ਦੀ ਸਥਾਪਨਾ ਕਰਕੇ ਸਿੱਖਾਂ ਨੂੰ ਲਾਮਬੰਦ ਕੀਤਾ ਅਤੇ ਗੁਰਬਾਣੀ ਨਾਲ ਜੋੜਿਆ ਗਿਆ। ਸੋ ਇੱਥੋਂ ਹੀ ਉਹਨਾਂ ਨੇ ਵੱਖ-ਵੱਖ ਲੜਾਈਆਂ ਲੜੀਆਂ ਗਈਆਂ ਅਤੇ ਜਿੱਤਾਂ ਵੀ ਪ੍ਰਾਪਤ ਕੀਤੀਆਂ ਗਈਆਂ। ਸੋ ਹੋਰ ਵੀ ਅਸੀਂ ਇੱਥੇ ਆਮ ਪਬਲਿਕ ਨਾਲ ਜੋ ਇੱਥੇ ਪਹੁੰਚੇ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਉਹਨਾਂ ਨੂੰ ਇੱਥੋਂ ਦਾ ਇਤਿਹਾਸ ਬਾਰੇ ਕਿੰਨੀ ਕੁ ਜਾਣਕਾਰੀ ਹੈ। ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਮੈਂ ਰੋਪੜ ਤੋਂ ਜੀ।
ਠੀਕ ਹੈ, anandpur sahib ਪਹੁੰਚੇ ਹੋ, ਕੁਛ ਦੱਸ ਸਕਦੇ ਤੇ ਇਤਿਹਾਸ ਬਾਰੇ ਕੋਈ ਜਾਣਕਾਰੀ ਦੇ ਸਕਦੇ ਦਰਸ਼ਕਾਂ ਨੂੰ?
ਹਾਂਜੀ ਹਾਂਜੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਉਰੇ ਜੀ ਸੋਲਾਂ ਸੌ ਨੜਿਨਵੇਂ ਤੇ ਜਦੋਂ ਵਿਸਾਖੀ ਦੇ ਵਿੱਚ ਖਾਲਸਾ ਪੰਥ ਦੀ ਸਿਰਜਣਾ ਕੀਤੀ ਸੀਗੀ ਜੀ ਤੇ ਪੰਜ ਪਿਆਰੇ ਸਾਜੇ ਸੀਗੇ ਜੀ।
ਹਾਂਜੀ, ਠੀਕ ਹੈ ਜੀ,
ਇਹ ਸਾਡਾ ਪਿਛੋਕੜ ਆ ਤੇ ਸਾਨੂੰ ਇਹ ਸਾਰਿਆਂ ਨੂੰ ਯਾਦ ਰੱਖਣਾ ਚਾਹੀਦਾ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਬਦੌਲਤ ਹੀ ਅੱਜ ਪੰਜਾਬ ਜਿਉਂਦਾ ਹੈ ਜੀ।
ਠੀਕ ਹੈ ਜੀ।
ਉਹਨਾਂ ਨੇ ਬਹੁਤ ਕੁਰਬਾਨੀਆਂ ਦਿੱਤੀਆਂ ਸਾਡੇ ਵਾਸਤੇ। ਚਾਰੇ ਪੁੱਤਰ, ਮਾਤਾ ਗੁਜਰ ਕੌਰ ਤੇ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਪੰਜਾਬ ਨੂੰ ਬਚਾਉਣ ਵਾਸਤੇ ਹੀ ਉਹਨਾਂ ਨੇ ਕੀਤੀ ਹੈ ਜੀ ਸਾਰਾ ਕੁਝ।
ਹੂੰ ਹੂੰ
ਤੇ ਹਿੰਦ ਦੀ ਚਾਦਰ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੂੰ ਵੀ ਕਿਹਾ ਗਿਆ। ਅਨੰਦਪੁਰ ਸਾਹਿਬ ਦੀ ਜਿਹੜੀ ਜਗ੍ਹਾ ਹੈ, ਇਹ ਵੀ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਆਪਣੀ ਖਰੀਦੀ ਹੋਈ ਹੈ ਜੀ।
ਜੀ ਜੀ।
ਅਨੰਦਪੁਰ ਸਾਹਿਬ ਦਾ ਨਾਮ ਵੀ ਇਸੇ ਲਈ ਪਿਆ ਕਿਉਂਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਬਹੁਤ ਛੋਟੀ ਉਮਰ ਦੇ ਵਿੱਚ ਆਨੰਦ ਸਾਹਿਬ ਦਾ ਜਾਪ ਬੜਾ ਮਤਲਬ ਬਿਨਾਂ ਕਿਸੇ ਤਰੁੱਟੀ ਤੋਂ ਮਤਲਬ ਮਹਾਰਾਜ ਨੇ ਜਦੋਂ ਕੀਤਾ ਤਾਂ ਖੁਸ਼ ਹੋ ਕੇ ਮਹਾਰਾਜ ਨੇ ਇਹਨਾਂ ਨੂੰ ਆਨੰਦਪੁਰੀ ਦਾ ਖਿਤਾਬ ਬਖਸ਼ਿਸ਼ ਕੀਤਾ ਜੀ।
ਜੀ। ਬਹੁਤ ਵੱਡਾ ਇਹ ਇਤਿਹਾਸ ਇਹਨਾਂ ਵੱਲੋਂ ਦੱਸਿਆ ਗਿਆ ਕਿ ਆਨੰਦ ਸਾਹਿਬ ਦਾ ਜਾਪ ਜਿਹੜਾ ਉਹ ਕਰਨ ਤੋਂ ਬਾਅਦ ਇਸ ਜਗ੍ਹਾ ਦਾ ਨਾਮ ਅਨੰਦਪੁਰ ਸਾਹਿਬ ਰੱਖਿਆ ਗਿਆ। ਤੇ ਆਪਣਾ ਹੋਰ ਕੋਈ ਤੁਸੀਂ ਯੂਥ ਨੂੰ ਮੈਸੇਜ ਦੇ ਸਕਦੇ ਹੋ ਜੀ?
ਯੂਥ ਨੂੰ ਮੈਸੇਜ ਅਸੀਂ ਇਹੀ ਦੇਵਾਂਗੇ ਭਾਜੀ ਕਿ ਗੁਰਬਾਣੀ ਦੇ ਨਾਲ ਜੋੜੋ।
ਹਾਂਜੀ ਬਾਬਾ ਜੀ, ਕੀ ਨਾਮ ਹੈ ਜੀ?
ਮੇਰਾ ਨਾਮ ਗੁਰਿੰਦਰ ਸਿੰਘ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ?
ਮੈਂ ਜੀ ਹਰਿਆਣਾ ਟੋਹਾਣਾ ਤੋਂ,
ਹਰਿਆਣਾ ਸਟੇਟ ਤੋਂ ਆਏ ਹੋ ਤੇ ਅੱਜ ਅਨੰਦਪੁਰ ਸਾਹਿਬ ਦੇ ਤੁਸੀਂ ਦਰਸ਼ਨ ਦੀਦਾਰ ਕਰ ਰਹੇ ਹੋ ਤੇ ਕਿਵੇਂ ਦੇਖਦੇ ਹੋ ਇੱਥੇ ਦਾ ਇਤਿਹਾਸ ਬਾਰੇ ਕੀ ਦੱਸ ਸਕਦੇ ਹੋ?
ਹਾਂਜੀ ਹਾਂਜੀ ਤੇ ਹਾਂਜੀ ਹਾਂਜੀ। ਬਹੁਤ ਵਧੀਆ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸੋਲਾਂ ਸੌ ਨੜਿਨਵੇਂ ਵਿੱਚ ਖਾਲਸਾ ਸਾਜਨਾ ਸਥਾਪਨਾ ਕੀਤੀ ਤੇ ਮਰਜੀਵੜਿਆਂ ਨੂੰ ਅੰਮ੍ਰਿਤ ਛਕਾ ਕੇ ਤੇ ਇੱਕ ਕੌਮ ਤਿਆਰ ਕੀਤੀ ਤੇ ਬਹੁਤ ਮਾਨਵਤਾ ਦਾ ਭਲਾ ਕੀਤਾ।
ਜੀ।
ਤੇ ਅੱਜ ਮੇਰੀ ਘਰ ਦੀ ਅੰਮ੍ਰਿਤ ਛਕਣ ਆਈ ਹੋਈ ਹੈ। ਮੈਂ ਪਹਿਲਾਂ ਅੰਮ੍ਰਿਤਧਾਰੀ ਹਾਂ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਜੀ।
ਅੱਛਾ ਜੀ, ਠੀਕ ਹੈ।
ਤੇ ਤੁਹਾਡਾ ਕਿਹੜੇ ਚੈਨਲ ਤੋਂ ਬੋਲ ਰਹੇ ਤੁਸੀਂ ਜੀ?
G B C update.
ਵਾਹ ਜੀ ਵਾਹ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਜੋ ਤੁਸੀਂ ਸਾਥ ਦੇ ਰਹੇ ਹੋ। ਹਾਂਜੀ, ਧੰਨਵਾਦ ਤੁਹਾਡਾ ਬਹੁਤ ਬਹੁਤ।
ਕੀ ਨਾਮ ਹੈ ਜੀ?
ਅਮਰ ਸਿੰਘ ਜੀ, ਰਾਜਪੁਰੇ ਤੋਂ।
ਇਹ ਕਿਹੜੀ ਜਗ੍ਹਾ ਤੋਂ ਆਏ ਹੋ ਜੀ? ਅੱਜ anandpur sahib ਤੇ ਤੁਸੀਂ ਦਰਸ਼ਨ ਦੀਦਾਰ ਕਰ ਰਹੇ ਹੋ ਤੇ ਕਿਵੇਂ ਦੇਖਦੇ ਹੋ ਇੱਥੇ ਦੇ ਇਤਿਹਾਸ ਬਾਰੇ ਕੀ ਜਾਣਕਾਰੀ ਦੇ ਸਕਦੇ ਹੋ ਜੀ?
ਇਸ ਦਾ ਇਤਿਹਾਸ ਤੇਰਾਂ ਅਪ੍ਰੈਲ ਗੁਰੂ ਗੋਬਿੰਦ ਸਿੰਘ ਜੀ ਨੇ ਵਿਸਾਖੀ ਸਿੱਖ ਖਾਲਸਾ ਪੰਥ ਸਾਜਿਆ ਦਾ।
ਜੀ
ਹਾਂ, ਬਸ ਮੇਨ ਤਾਂ ਇਹ ਆ, ਪਤਾ ਤਾਂ ਬਹੁਤ ਹੈਗਾ, ਪਰ ਹੁਣ ਮੌਕੇ ਦੇ ਉੱਤੇ ਨਹੀਂ। ਤੁਸੀਂ ਪੁੱਛੋ ਕੀ ਪੁੱਛਣਾ।
ਹਾਂਜੀ, ਅੱਜ ਦਾ ਯੂਥ ਜਿਹੜਾ ਉਹ ਇੱਥੇ ਪਹੁੰਚਦਾ ਜ਼ਰੂਰ ਹੈ, ਦਰਸ਼ਨ ਦੀਦਾਰ ਕਰਦਾ ਕਿ ਮੱਥੇ ਵੀ ਟੇਕਦੇ ਨੇ, ਪਰ ਕਿਸੇ ਨੂੰ ਇਸ ਚੀਜ਼ ਬਾਰੇ ਧਿਆਨ ਨਹੀਂ ਹੈਗਾ, ਕਿਸੇ ਨੂੰ ਇਸ ਬਾਰੇ ਪਤਾ ਨਹੀਂ ਇਤਿਹਾਸ ਬਾਰੇ। ਕੀ ਸੰਦੇਸ਼ ਦੇਣਾ ਚਾਹੋਗੇ?
ਇਹ ਤਾਂ ਇਹ ਹੈਗਾ ਵੀ ਪਹਿਲੇ ਸਾਡੇ ਕਿ ਜੋ ਪਹਿਲੇ ਇਤਿਹਾਸ ਦੇ ਜਾਣਕਾਰ ਸੀ, ਉਹਨਾਂ ਨੇ ਯੂਥ ਨੂੰ ਕੋਈ ਪ੍ਰੋਪਰ ਗਾਈਡ ਨਹੀਂ ਕੀਤਾ। ਜੋ ਸਰਕਾਰਾਂ ਸੀ, ਜਿੱਦਾਂ ਪਹਿਲੇ ਸ਼੍ਰੋਮਣੀ ਅਕਾਲੀ ਦਲ ਸੀ, ਉਹਨੇ ਪ੍ਰੋਪਰ ਗਾਈਡ ਨਹੀਂ ਕੀਤਾ।
ਠੀਕ ਹੈ ਜੀ, ਕੋਈ ਮੈਸੇਜ ਦੇਣਾ ਚਾਹੋਗੇ ਯੂਥ ਨੂੰ ਜੀ?
ਹਾਂ, ਮੈਸੇਜ ਤਾਂ ਇਹੀ ਆ ਕਿ ਵੀ ਯੂਥ ਵੀ ਹੁਣ ਕਿਸੇ ਦੇ ਦੱਸਣ ਦਾ ਤਾਂ ਹੈ ਨਹੀਂ, ਸਭ ਉਹਨਾਂ ਦੀ ਆਪਣੀ ਸੋਚ ਆ, ਆਪਣੀ ਸੋਚ ਸਿੱਖ ਇਤਿਹਾਸ ਨੂੰ ਅੱਗੇ ਫੈਲਾਉਣਾ।
ਹੂੰ
ਕੀਰਤ ਸਿੰਘ,
ਤੇ ਅੱਜ ਕਿੱਥੇ ਆਏ ਹੋ ਤੁਸੀਂ?
anandpur Sahib,
anandpur sahib ਕਿਹਦੀ ਧਰਤੀ ਹੈ ਇਹ?
ਗੁਰੂ ਗੋਬਿੰਦ ਸਿੰਘ ਜੀ।
ਕੋਈ ਦੱਸ ਸਕਦੇ ਇਤਿਹਾਸ ਕੁਝ ਪਤਾ ਹੈਗਾ ਥੋੜਾ ਬਹੁਤ? ਮੂਲ ਮੰਤਰ ਨਹੀਂ ਆਉਂਦਾ? ਸੁਣਾ ਦਿਓ ਫਿਰ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਅਮਨਪ੍ਰੀਤ ਸਿੰਘ ਜੀ, ਰਾਜਪੁਰੇ ਤੋਂ।
ਅਹ ਕਿਹੜੀ ਜਗ੍ਹਾ ਤੋਂ ਆਏ ਹੋ ਜੀ? ਰਾਜਪੁਰੇ ਤੋਂ ਆਏ ਹੋ। anandpur sahib ਦੀ ਧਰਤੀ ਤੇ ਤੁਸੀਂ ਖੜੇ ਹੋ, ਇੱਕ ਗੁਰੂ ਗੋਬਿੰਦ ਸਿੰਘ ਜੀ ਦਾ ਬਹੁਤ ਵੱਡਾ ਇਤਿਹਾਸ ਰਿਹਾ ਸਿੱਖੀ ਦੇ ਵਿੱਚ, ਤੇ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਹਾਂਜੀ, ਗੁਰੂਆਂ ਨੇ ਬੜੀ ਸ਼ਹੀਦੀਆਂ ਦਿੱਤੀਆਂ ਨੇ ਖਾਲਸਾ ਪੰਥ ਵਾਸਤੇ, ਅਤੇ ਅੱਜ ਕੱਲ੍ਹ ਜਿਹੜੇ ਯੰਗ ਹੈ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਆਪਣਾ ਇਤਿਹਾਸ ਕੀ ਹੈ, ਅਤੇ ਇਤਿਹਾਸ ਬਾਰੇ ਵੱਧ ਤੋਂ ਵੱਧ ਲੋਕਾਂ ਨੂੰ ਜਾਗਰੂਕ ਕਰਨਾ ਚਾਹੀਦਾ। ਸਾਡੀ ਕਮੇਟੀਆਂ ਨੇ ਜਿਹੜੀਆਂ, ਸ਼੍ਰੋਮਣੀ ਕਮੇਟੀ ਹੈ, ਉਹਨਾਂ ਦਾ ਵੀ ਫਰਜ਼ ਬਣਦਾ ਕਿ ਯੂਥ ਨੂੰ ਸਮਝਾਇਆ ਜਾਵੇ, ਦੱਸਿਆ ਜਾਵੇ ਕਿ ਉਹ ਕਿਸ ਵੱਲ ਜਾ ਰਿਹਾ, ਕਿਸ ਵੱਲ ਜਾਣਾ ਚਾਹੀਦਾ।
ਹੂੰ ਪਰ ਯੂਥ ਤਾਂ ਹੁਣ ਨਸ਼ਿਆਂ ਵਿੱਚ ਜ਼ਿਆਦਾ ਜਾ ਰਿਹਾ ਜੀ, ਕੀ ਮੈਸੇਜ ਦੇਣਾ ਚਾਹੋਗੇ?
ਉਹੀ ਹੈ ਨਾ ਜੀ, ਇਹ ਜਿਹੜੀ ਪੰਥਕ ਜਥੇਬੰਦੀਆਂ ਹੈ, ਇਹਨਾਂ ਦਾ ਕਸੂਰ ਹੈ ਵੀ ਯੂਥ ਦੂਜੇ ਪਾਸੇ ਕਿਉਂ ਜਾ ਰਿਹਾ। ਇਹਨਾਂ ਦੇ ਉਪਰਾਲੇ ਨਹੀਂ ਹੈ ਸਹੀ।
ਮੁੱਛਾਂ ਦਾ ਕੀ ਰਾਜ ਹੈ? ਮੁੱਛਾਂ ਬੜੀਆਂ ਕੁੰਨੀਆਂ ਕੀਤੀਆਂ ਜੀ।
ਨਹੀਂ, ਉਹ ਤਾਂ ਬਸ ਚਲੋ ਵੈਸੇ ਸ਼ੌਂਕ ਨੂੰ ਕਰੇ ਨਹੀਂ।
ਠੀਕ ਹੈ, ਸ਼ੌਂਕ ਨਾਲ। क्या नाम है आपका?
राम कुमार जी, हिमाचल से।
कहाँ से आए हो आप? आज anandpur sahib की धरती पे पहुंचे हो, दर्शन दीदार कर रहे हो, तो कैसे देखते हो कि क्या ए, क्या मन में आ रहा है आज?
मन में अच्छा लग रहा है, देखने को अच्छा मिल रहा है, दर्शन करने को अच्छा मिल रहा है, सेवा करने को अच्छा मिल रहा है।
हम्म हम्म आज ही पहुंचे या कब के आए हुए? जहाँ
हम सवेरे के आए हुए हैं ना।
सुबह के आए हुए हो, ठीक है।
हाँ जी।
हम्म।
तो क्या खाया पिया भी कुछ?
हाँ, नहीं नहीं, लंगर वंगर कर लिए, मत्था टेक लिए, बस अब जाने की तैयारी है, नैना देवी जाएंगे अब।
लंगर नैना देवी जाओगे आप, ठीक है।
हाँ ठीक है।
तो क्या मैसेज देना चाहोगे संगतां को?
संगत के बस यही है, बहुत अच्छा से रहें और बढ़िया से दर्शन करें, कोई वो नहीं।
ਹਾਂਜੀ, ਕੀ ਨਾਮ ਬਾਬੇ?
ਆਪਣਾ ਤਰਸੇਮ ਸਿੰਘ ਜੀ।
ਇਹ ਕਿਹੜੀ ਜਗ੍ਹਾ ਤੋਂ ਜੀ?
ਅਸੀਂ ਕੋਟਕਪੂਰਾ ਸ਼ਹਿਰ ਹੈ, ਫਰੀਦਕੋਟ ਜ਼ਿਲ੍ਹਾ ਜੀ ਸਾਡਾ।
ਅੱਛਾ ਜੀ, ਤੇ anandpur sahib ਵਿਖੇ ਕਰਦੇ ਹੋ ਇਹ ਕਾਰੋਬਾਰ ਆਪਣਾ?
ਆਪਣਾ ਵਪਾਰ, ਹਾਂਜੀ, ਸਾਲ ਪੱਕੇ ਦੁਕਾਨ ਹੁੰਦੀ ਆਪਣੀ।
ਠੀਕ ਹੈ। ਸਾਲ ਬਾਅਦ ਲਓ, ਸਾਲਾ ਮੇਲੇ ਤੇ ਹੀ ਆਉਂਦੇ ਹੋ?
ਸਾਲ ਮੇਲਾ ਪੱਕਾ ਸੇਲਾ ਆਪਣਾ ਦੁਕਾਨ ਹੈ ਜਿਹੜੀ।
ਹੋਲੇ ਮਹੱਲੇ ਤੇ ਆਉਂਦੇ ਹੋ? ਕਿੰਨੇ ਦਿਨ ਪਹਿਲਾਂ ਆ ਜਾਂਦੇ ਹੋ ਇੱਥੇ?
ਹਾਂਜੀ, hola mohlla. ਇਹ ਆਪਣੀ ਪੂਰੀ ਦੁਕਾਨ ਹੀ ਸਾਲ ਦੀ ਹੁੰਦੀ ਹੈ, ਪਰ ਸਾਲ ਭਰ ਉੱਤੇ ਹੀ ਰਹੀਦਾ ਜੀ ਆਪਣਾ।
ਅੱਛਾ ਅੱਛਾ ਜੀ, ਤੇ ਕੀ ਕੀ ਸਮਾਨ ਰੱਖਿਆ ਇੱਥੇ ਫਿਰ?
ਆਪਣੇ ਕੋਲ ਸਾਰਾ ਸਮਾਨ ਹੈ, ਸਿੱਖੀ ਦਾ ਸਮਾਨ ਹੈ, ਸ੍ਰੀ ਸਾਹਿਬ, ਗਾਤਰੇ, ਸਾਰਾ ਕੋਲ ਹੋਣਾ।
ਅੱਛਾ, ਕੋਈ ਦੱਸ ਦਿਓਗੇ ਡਿਟੇਲ ਦੇ ਵਿੱਚ ਕੀ ਕੀ ਹੈਗੀ ਆਈਟਮ?
ਇਹ ਸਾਰੇ ਸਰਬਲੋਹ ਦੇ ਬਰਤਨ ਹੁੰਦੇ ਜੀ। ਇਹ ਬਾਬਾ ਜੀ ਨੇ ਕਦੋਂ ਅੰਮ੍ਰਿਤ ਛਕਾਇਆ ਸੀ ਨਾ, ਤੇ ਉਦੋਂ ਉਹਨਾਂ ਨੇ ਕਿਹਾ ਸੀ ਅੰਮ੍ਰਿਤ ਕਿਹੜਾ ਛਕਾਇਆ, ਸਰਬਲੋਹ ਦੇ ਭਾਂਡੇ 'ਚ ਖਾਣਾ ਪੀਣਾ ਆਪਣਾ ਛਕੋ।
ਹਾਂਜੀ। ਅੱਛਾ
ਕੀ ਚੀਜ਼ ਕਰਨੀ ਆਪਣੇ ਸਰਬਲੋਹ ਦੇ ਵਿੱਚ ਕਰੋ।
ਅੱਛਾ,
ਇਹ ਕੋਲੇ ਹੁੰਦੇ ਆ ਨਾ, ਜੋ ਖਾਣਾ ਖਾਧਾ ਜਾਂਦਾ, ਚਮਚੇ ਆ, ਤਵੇ ਆ, ਸਾਰਾ ਕੁਝ ਹੈਗਾ, ਗਲਾਸ ਤੱਕ।
ਹੂੰ,
ਔਰ ਸ੍ਰੀ ਸਾਹਿਬ ਹੈਗੇ, ਕੜੇ ਹੈ ਜੀ, ਸਾਰਾ ਕੁਝ ਆਪਣਾ। ਇਹੀ ਸਰਬਲੋਹ ਦੇ ਜ਼ਿਆਦਾ ਮੇਨ ਆਈਟਮ ਚੱਲਦੀ ਹੈ। ਕਦੋਂ ਅੰਮ੍ਰਿਤ ਛਕਦੇ ਆਪਣੇ, ਕਿਹੜੀ ਚੀਜ਼ ਲੋਕ ਅੰਮ੍ਰਿਤ ਛਕਣੇ ਆ, ਕਦੋਂ ਅੰਮ੍ਰਿਤ ਛਕਦੇ ਨਾ, ਉਸ ਤੋਂ ਬਾਅਦ ਸਰਬਲੋਹ ਦਾ ਕੜਾ ਆ, ਕਸ਼ਹਿਰਾ, ਪੰਜ ਕਕਾਰ ਦਿੱਤੇ ਹੁੰਦੇ, ਸਾਰਾ ਕੁਝ ਹੁੰਦਾ ਜੀ।
ਠੀਕ ਹੈ, ਠੀਕ ਹੈ। ਹੂੰ ਹੂੰ,
ਉਸ ਤੋਂ ਬਾਅਦ ਮੇਨ ਸਰਬਲੋਹ ਦੀ ਆਈਟਮ ਹੀ ਚੱਲਦੀ ਹੈ।
ਠੀਕ ਹੈ ਜੀ।
ਹਾਂਜੀ
ਤੇ ਕਿਵੇਂ ਅ, ਲੋਕਾਂ ਵੱਲੋਂ ਵੱਧ ਚੜ੍ਹ ਕੇ ਇਹ ਲਿਆ ਜਾਂਦਾ ਸਮਾਨ ਸਾਰਾ?
ਹਾਂਜੀ, ਬਹੁਤ ਜ਼ਿਆਦਾ ਹੀ, ਤਾਂ ਹੀ ਰੱਖਣਾ ਪੈਂਦਾ ਜੀ, ਉਹ ਰੱਖਣਾ ਪੈਂਦਾ ਸਾਰਾ ਕੁਝ।
ਠੀਕ, ਅੱਛਾ,
ਕਹਿੰਦੇ ਖਾਦਾ ਪੀਤਾ ਚੰਗਾ ਹੁੰਦਾ ਆਪਣੇ ਬੀਪੀ ਲਈ ਲਾ ਲਓ, ਸ਼ੂਗਰ ਲਈ ਸਹੀ ਹੁੰਦੀ ਹੈ ਨਾ।
ਠੀਕ ਹੈ ਜੀ। ਤੇ ਇਹ ਇਹ ਕੀ ਚੀਜ਼ਾਂ ਰੱਖੀਆਂ ਸਾਰੀਆਂ?
ਇਹ ਦਮਾਲੇ ਆ ਜੀ, ਮੇਰੇ ਸਿਰ ਤੇ ਬੰਨ੍ਹਿਆ ਜਿਹੜੇ nihang singh ਬਣੇ ਦਮਾਲੇ ਸਜਾਉਂਦੇ ਆ।
ਅੱਛਾ
ਇਹ ਠੰਡੇ ਕੱਪੜੇ ਹੁੰਦੇ ਜੀ ਜਿਹੜੇ। ਦੂਜੇ ਵੀ ਪਏ ਆ, ਇਹ ਵਧੀਆ ਕੱਪੜਾ ਚੱਲਦਾ ਜੀ, ਇਹ ਚੱਲਦਾ ਮੇਨ ਚੱਲਦਾ ਵਾ।
ਅੱਛਾ, ਠੀਕ।
ਹਾਂਜੀ,
ਤੇ ਕੀ ਕੀ ਭਾਅ ਨੂੰ ਇਹ ਕੱਪੜਾ ਦਿੰਦੇ ਹੋ ਤੁਸੀਂ?
ਇਹ ਭਾਜੀ ਅੱਸੀ ਰੁਪਏ ਮੀਟਰ ਹੁੰਦਾ ਜੀ, ਦੂਜਾ ਤਾਂ ਆਮ ਪੰਜਾਹ ਰੁਪਏ ਮੀਟਰ ਚੱਲਦਾ ਆਪਣਾ।
ਅੱਛਾ, ਠੀਕ।
ਹਾਂਜੀ, ਹੋਰ
ਤੇ ਹੋਲੇ ਮਹੱਲੇ ਦਾ ਕਿਵੇਂ ਦਾ ਇੱਥੇ ਦਾ ਰਿਹਾ ਪ੍ਰੋਗਰਾਮ ਇਸ ਵਾਰੀ?
ਬਹੁਤ ਵਧੀਆ ਜੀ, ਬਹੁਤ ਸੋਹਣਾ।
ਤੇ ਕੋਈ ਸੁਨੇਹਾ ਦੇਣਾ ਚਾਹੋਗੇ ਪਬਲਿਕ ਨੂੰ?
ਅਸੀਂ ਆਓ ਜੀ, ਸਾਰੇ ਨੇ ਆਓ, ਮੱਥਾ ਟੇਕੋ ਬਾਬਾ ਜੀ ਦੇ ਆਣ ਕੇ ਜੀ। ਇਹੀ ਸੁਨੇਹਾ ਜੀ, ਆਣ ਕੇ ਦਰਸ਼ਨ ਕਰੋ, ਆਓ।
ਵੈਸੇ ਦੇ- ਦੇਖਿਆ
ਹੁਣ ਅਮਰਦਾਸ ਹੁਣ ਐਕਟੀ ਚੱਲਣੀ, ਅਮਰ ਦੀ ਦਾਤ ਆਈ ਹੁਣ ਵਿਸਾਖੀ ਦੀ ਚੌਦਾਂ ਤਰੀਕ ਦੀ।
ਤੇ ਹੁਣ anandpur sahib ਦੇ ਇਤਿਹਾਸ ਬਾਰੇ ਥੋੜ੍ਹੀ ਜਾਣਕਾਰੀ ਦੱਸ ਦਿਓ ਜੀ।
ਇਤਿਹਾਸ ਇਹੀ ਹੈ ਜੀ ਆਪਣਾ, ਬਾਬਾ ਜੀ ਨੇ ਇੱਥੋਂ ਪੰਥ ਦੀ ਸਾਜਨਾ ਕੀਤੀ ਸੀ ਵਿਸਾਖੀ ਵਾਲੇ ਦਿਨ ਤੋਂ ਹੀ, ਤੇ ਬਾਬਾ ਜੀ ਦੇ ਪਿਤਾ ਜੀ ਨੇ ਇੱਥੋਂ ਜਗ੍ਹਾ ਲੈ ਕੇ ਆਪਣਾ ਘਰ ਬਾਰ ਸਾਰਾ ਕੁਝ ਸ਼ਹਿਰ ਵਸਾਇਆ ਸੀਗਾ।
ਹਾਂਜੀ, ਠੀਕ ਹੈ ਜੀ। ਹਾਂਜੀ ਸਰ, ਕੀ ਨਾਮ ਹੈ ਜੀ?
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ।
ਇਹ ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਇਹ ਨਵਾਂ ਸ਼ਹਿਰ ਜ਼ਿਲ੍ਹਾ।
ਤੇ ਅੱਜ anandpur sahib ਧਰਤੀ ਤੇ ਖੜੇ ਹੋ, ਦਰਸ਼ਨ ਦੀਦਾਰ ਕੀਤੇ ਨੇ, ਤੇ ਕਿਵੇਂ ਦੇਖਦੇ ਹੋ ਇੱਥੋਂ ਦੇ ਇਤਿਹਾਸ ਬਾਰੇ ਕੁਝ ਦੱਸ ਸਕਦੇ ਹੋ ਜੀ?
ਬਹੁਤ ਵਧੀਆ ਜੀ। ਦਸਵੇਂ ਪਾਤਸ਼ਾਹ ਨੇ ਸਿੱਖੀ ਨੀਂਹ ਇੱਥੋਂ ਹੀ ਤਿਆਰ ਹੋਈ ਆ।
ਹੂੰ,
ਖਾਲਸਾ ਸਜਿਆ ਤੇ anandpur sahib ਤੋਂ ਸਜਿਆ।
ਠੀਕ ਹੈ। ਤੇ ਦੇਖਿਆ ਜਾਂਦਾ ਕਿ ਅੱਜ ਕੱਲ੍ਹ ਜਿਹੜੀ ਯੂਥ ਹੈ ਇੱਥੇ ਆਉਂਦੇ ਤਾਂ ਜ਼ਰੂਰ ਨੇ, ਪਰ ਉਹਨਾਂ ਨੂੰ ਇੱਥੋਂ ਦੇ ਇਤਿਹਾਸ ਬਾਰੇ ਬਿਲਕੁਲ ਵੀ ਜਾਣਕਾਰੀ ਨਹੀਂ ਹੈ। ਕਿੱਥੇ ਕਮੀ ਮੰਨਦੇ ਹੋ ਇਸ ਚੀਜ਼ ਦੀ?
ਕਮੀ ਹੁਣ ਸਾਡੇ ਵਿੱਚ ਹੀ ਲਾ ਲਓ, ਬੱਚੇ ਸਾਡੀ ਗੱਲ ਸੁਣਦੇ ਨਹੀਂ, ਬਾਹਰਲੇ ਚੱਕਰ 'ਚ ਭੱਜੇ ਵੇ, ਬਾਹਰ ਜਾਣਾ ਬਾਹਰ ਜਾਣਾ।
ਹੌਲੀ ਹੌਲੀ ਆਪੇ ਹੀ ਟਿਕਾਣੇ ਸਿਰ ਆ ਜਾਣਗੇ। ਜੇ ਹਿਸਾਬ ਨਾਲ ਦੁਨੀਆ ਹੁਣ ਪ੍ਰਚਲਿਤ ਹੋਣ ਰਹੀ ਆ, ਸਿੱਖੀ ਤੇ ਸਾਰਾ ਕੁਛ ਐਨ ਆਪਣੇ ਆਪ ਟਿਕਾਣੇ ਸਿਰ ਆ ਜਾਣਾ। ਹਾਂ,
ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਮੈਂ ਤਾਂ ਇਹੀ ਕਹਿੰਦਾ, ਸਾਰੇ ਸਰਦਾਰ ਬਣੋ, ਸਿੱਖੀ ਬਾਰੇ ਜਾਣਕਾਰੀ ਲਓ, ਉਹੀ ਸਭ ਤੋਂ ਵੱਡੀ ਚੀਜ਼ ਆ। ਅਗਲੇ ਦਿਨਾਂ ਦੇ ਆਉਣ ਦੇ ਵਿੱਚ ਸਿੱਖੀ ਹੀ ਸਭ ਤੋਂ ਅੱਗੇ ਹੋਣੀ ਹੈ। ਪ੍ਰਚਾਰ ਹੋ ਰਿਹਾ, ਹੌਲੀ ਹੌਲੀ ਸਭ ਨੂੰ ਪਤਾ ਲੱਗ ਜਾਣਾ ਜੀ।
ਜੀ। ਇਹ ਕਿੱਥੋਂ ਆਏ ਹੋ ਜੀ?
ਇਹ ਫੱਤੂ ਢਿੰਗਾ ਪਿੰਡ ਜੀ।
ਇਹ ਕਿਹੜੀ ਜਗ੍ਹਾ ਪੈਂਦਾ ਜੀ ਇਹ?
ਇਹ ਪੈਂਦਾ ਜੀ ਕਪੂਰਥਲਾ ਜ਼ਿਲ੍ਹਾ ਜੀ।
ਅੱਛਾ, ਕਪੂਰਥਲੇ ਤੋਂ ਆਏ ਹੋ ਤੇ ਅਨੰਦ- anandpur sahib ਦੀ ਧਰਤੀ ਤੇ ਪਹੁੰਚੇ ਹੋ ਦਰਸ਼ਨ ਕਰਨ ਲਈ।
ਹਾਂਜੀ ਹਾਂਜੀ।
ਤੇ ਅੱਜ ਹੀ ਆਏ ਹੋ ਕਿ ਪਹਿਲਾਂ ਦੇ ਆਏ ਹੋ ਜੀ?
ਨਹੀਂ ਜੀ, ਅੱਗੇ ਵੀ ਆਈਦਾ ਜੀ, ਮੇਲੇ ਤੇ ਨਹੀਂ ਆਇਆ ਗਿਆ, ਮੇਲੇ ਤੇ ਵੀ ਆਈਦਾ ਜੀ।
ਅੱਗੇ ਵੀ ਆਏ। ਅੱਛਾ ਜੀ, ਤੇ ਕੋਈ ਜਾਣਕਾਰੀ ਦੇ ਸਕਦੇ ਤੇ ਇਤਿਹਾਸ ਬਾਰੇ ਕੁਝ ਦੱਸ ਸਕਦੇ ਹੋ ਜੀ?
ਹਾਂਜੀ। ਇਤਿਹਾਸ ਬਾਰੇ ਪੁੱਛੋ ਜੀ।
ਕੋਈ ਇੱਥੋਂ ਦੇ ਇਤਿਹਾਸ ਬਾਰੇ, anandpur sahib ਧਰਤੀ ਦੇ ਬਾਰੇ ਤੁਸੀਂ ਕੋਈ ਜਾਣਕਾਰੀ ਹੈ ਤਾਂ ਦੱਸ ਸਕਦੇ ਹੋ?
ਇੱਥੋਂ ਇਹ ਮਹਾਰਾਜ ਦਾ ਸਾਰਾ ਪਰਿਵਾਰ ਇੱਥੇ ਰਹਿੰਦਾ ਸੀ ਤੇ ਇੱਥੋਂ ਸਾਰਾ ਜਿਹੜਾ ਪਰਿਵਾਰ ਤੁਰ ਪਿਆ, ਬਾਕੀ ਸਾਰੀਆਂ ਜਿੱਦਾਂ ਮਤਲਬ ਵੀ ਮਾਛੀਵਾੜੇ ਲਾ ਲਓ ਚਲੇ ਗਏ ਬਾਬਾ ਜੀ ਹਨਾ, ਤੇ ਸਰਸਾ ਨਦੀ ਦਾ ਵਿਛੋੜਾ ਪੈ ਗਿਆ ਹਨਾ, ਪਰਿਵਾਰ ਖੇਰੂ ਹੋ ਗਿਆ ਇੱਥੋਂ ਸਾਰਾ।
ਹਾਂਜੀ ਜੀ ਜੀ। ਹੂੰ ਹੂੰ ਠੀਕ ਹੈ।
ਹਾਂਜੀ।
ਤੇ ਯੂਥ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਯੂਥ ਨੂੰ ਮੈਸੇਜ ਦੇਣਾ ਚਾਹੁੰਦਾ ਜੀ ਕਿ ਸਿੱਖ ਕੌਮ ਲਈ ਕੋਈ ਕਰਨਾ ਚਾਹੀਦਾ ਜੀ ਹਨਾ।
ਹੂੰ
ਤੇ ਚਲੋ ਮੈਂ ਵੀ ਮੋਨਾ ਹੋਇਆ, ਇੱਡੀ ਨਹੀਂ ਕੋਈ ਗੱਲ ਹੈਗੀ, ਪਰ ਮਹਾਰਾਜ ਆਪਣੇ ਦਿਲ ਦੇ ਵਿੱਚ ਹੋਣਾ ਚਾਹੀਦਾ, ਠੀਕ ਹੈ ਜੀ। ਆਪਣੀ ਸਿੱਖੀ ਆਪਣੇ ਮਨ ਦੇ ਵਿੱਚ, ਦਿਲ 'ਚ ਹੋਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ।
ਹਾਂਜੀ, ਠੀਕ ਹੈ ਜੀ।
ਤੇ ਮੇਲੇ ਵੀ ਲੱਗਦੇ ਨੇ ਵੱਡੇ ਵੱਡੇ ਇੱਥੇ, hola mohlla ਵੀ, ਵਿਸਾਖੀ ਦਾ ਵੀ, ਤੇ ਜਿਹੜੇ ਬੱਚ- ਨੌਜਵਾਨ ਆਉਂਦੇ ਨੇ, ਬੁਲਟ ਮੋਟਰ ਪਟਾਕੇ ਵਜਾਉਂਦੇ ਨੇ ਜਾਂ ਟਰੈਕਟਰਾਂ ਸਪੀਕਰ ਲਾਉਂਦੇ ਨੇ, ਉਹਨਾਂ ਬਾਰੇ ਕੀ ਤੁਹਾਡਾ ਵਿਚਾਰ ਹੈ ਜੀ?
ਨਹੀਂ ਜੀ, ਇਹ ਤਾਂ ਚਲੋ ਪਟਾਕੇ ਮਰਾਉਣੇ ਜਾਂ ਸਪੀਕਰ ਲਾਉਣੇ, ਗਾਣੇ ਚਲੋ ਨਹੀਂ ਲਾਉਣੇ ਹਨਾ, ਬੁਲਟ ਤੇ ਆਉਂਦੇ ਆ ਵੀ ਚਲੋ ਕੋਈ ਗੱਲ ਨਹੀਂ, ਆਓ, ਪਟਾਕੇ ਨਹੀਂ ਮਰਾਉਣੇ ਚਾਹੀਦੇ। ਸਪੀਕਰ ਲਾਉਂਦੇ ਆ, ਮਹਾਰਾਜ ਦੇ ਸ਼ਬਦ ਲਾਓ, ਗਾਣੇ ਨਹੀਂ ਲਾਉਣੇ ਚਾਹੀਦੇ।
ਇਹ ਕਿਹੜੀ ਜਗ੍ਹਾ ਤੇ ਕੰਮ ਕਰਦੇ ਹੋ ਤੁਸੀਂ?
Shri Anandpur Sahib.
ਕੀ ਕੰਮ ਕਰਦੇ ਪਏ?
ਮਨਿਆਰੀ ਵਗੈਰਾ, ਜਵੈਲਰੀ ਵਗੈਰਾ, ਪ੍ਰਸ਼ਾਦ ਦਾ ਕੰਮ ਹੈ ਜੀ ਆਪਣਾ।
ਅੱਛਾ, ਠੀਕ ਹੈ। ਤੇ ਕੀ ਕੀ ਆਈਟਮਸ ਰੱਖੀਆਂ ਤੁਸੀਂ ਇੱਥੇ?
ਆਪਣੇ ਕੋਲ ਸਾਰਾ ਕੁਝ ਮਿਲ ਜਾਂਦਾ ਜੀ, ਬੱਚੇ ਦਾ ਕੜੇ ਵਗੈਰਾ, ਕਿਰਪਾਨ, ਫੋਟੋ, ਸਿੱਖੀ ਸਮਾਨ ਦਾ, ਜਵੈਲਰੀ, ਬੱਚੇ ਦਾ ਟੋਆਏ, ਸਾਰਾ ਸਮਾਨ ਹੈ ਜੀ ਆਪਣੇ ਕੋਲ।
ਠੀਕ ਹੈ। ਤੇ ਕਿੰਨਾ ਚਿਰ ਹੋ ਗਿਆ ਇੱਥੇ ਕਾਰੋਬਾਰ ਕਰਦੇ ਨੂੰ?
ਇੱਥੇ ਸਰ ਮੈਨੂੰ ਨੌ ਸਾਲ ਹੋ ਗਏ ਆ ਜੀ।
ਨੌ ਸਾਲ ਹੋ ਗਏ। ਵਧੀਆ ਚੱਲਦਾ ਕਾਰੋਬਾਰ ਜੀ?
ਹਾਂਜੀ ਹਾਂਜੀ, ਠੀਕ ਹੈ ਜੀ, ਪਰਮਾਤਮਾ ਦੀ ਦੇਣ ਹੈ।
ਤੇ ਜਿਹੜਾ ਹੋਲੇ ਮਹੱਲੇ ਦਾ ਜਾਂ ਵਿਸਾਖੀ ਦਾ ਮੇਲਾ ਲੱਗਦਾ, ਕਿਵੇਂ ਦੇਖਦੇ ਹੋ ਉਹਨਾਂ ਨੂੰ?
ਬਹੁਤ ਵਧੀਆ ਲੱਗਦਾ ਸਰ, ਬਹੁਤ ਨਜ਼ਾਰੇਦਾਰ ਮੇਲਾ ਇਹ।
ਹੂੰ
ਇਹਦਾ ਮੇਲਾ ਕਿੱਥੇ ਵੀ ਨਹੀਂ ਦੇਖਿਆ ਸੀ।
ਜੀ
ਆਰਾਮ ਇਮਾਨਦਾਰੀ ਨਾਲ ਬਿਲਕੁਲ ਵਧੀਆ ਮੇਲਾ ਹੈ, ਪ੍ਰੇਮ ਨਾਲ ਚੱਲਦਾ ਹੈ, ਕੋਈ ਲੜਾਈ ਨਹੀਂ, ਕੋਈ ਝਗੜਾ ਨਹੀਂ, ਵਧੀਆ ਸੰਤੁਸ਼ਟੀ ਹੈ ਇੱਥੇ।
ਜੀ ਠੀਕ ਹੈ। ਤੇ ਗੁਰੂ ਮਹਾਰਾਜ ਦੀਆਂ ਫੋਟੋਆਂ ਵੀ ਤੁਸੀਂ ਬ- ਬਖੂਬੀ ਬੜੀਆਂ ਸਜਾ ਕੇ ਰੱਖੀਆਂ ਪਈਆਂ ਨੇ, ਤੇ ਕਿਹੜੀ ਕਿਹੜੀ ਇਹ 'ਚ ਫੋਟੋ ਮਿਲ ਸਕਦੀ ਹੈ ਇੱਥੇ ਤੁਹਾਡੇ ਕੋਲ?
ਇਹਦੇ ਜੋ ਤੁਹਾਨੂੰ ਚਾਹੀਦੀ ਸਰ ਉਹ ਮਿਲ ਜਾਏਗੀ, ਦਸਾਂ ਗੁਰੂਆਂ ਤੋਂ ਲੈ ਕੇ ਕੋਈ ਵੀ ਮੰਗ ਲਓ, ਸਾਰੀ ਮਿਲ ਜਾਏਗੀ ਤੁਹਾਡੇ ਕੋਲ।
ਸਾਰੀਆਂ ਮਿਲ ਜਾਂਦੀਆਂ।
ਹਾਂਜੀ ਹਾਂਜੀ, ਕਿ ਆਪਣੇ ਫਤਿਹਗੜ੍ਹ ਸਾਹਿਬ ਦੀ ਹੈ, ਹਰਿਮੰਦਰ ਸਾਹਿਬ ਦੀ ਹੈ, anandpur sahib ਦੀ ਹੈ, ਸਾਰੀ ਮਿਲ ਜਾਏਗੀ ਫੋਟੋ।
ਹੂੰ ਤੇ ਤੁਹਾਡੇ ਕੋਲ ਵੀ ਵੱਧ ਚੜ੍ਹ ਕੇ ਇੱਥੇ ਆਮ ਲੋਕ ਇੱਥੇ ਆਉਂਦੇ ਹੋਣਗੇ, ਮੇਲਿਆਂ 'ਚ ਆਉਂਦੇ, ਅੱਗੇ ਪਿੱਛੇ ਵੀ ਰੌਣਕਾਂ ਲੱਗੀਆਂ ਰਹਿੰਦੀਆਂ ਇੱਥੇ?
ਇਹ ਰੂਟੀਨ ਦਾ ਹੀ ਹੈ ਜੀ, ਰੌਣਕਾਂ ਹੁੰਦੀਆਂ ਹੀ ਹੁੰਦੀਆਂ। ਬਾਕੀ ਆ ਥੋੜ੍ਹਾ ਜਿਹਾ ਹੁਣ ਵਿਸਾਖੀ ਤੋਂ ਬਾਅਦ ਥੋੜ੍ਹਾ ਜਿਹਾ ਮੰਦਾ ਪੈਣਾ, ਪੰਦਰਾਂ ਦਿਨ ਦਾ ਕਣਕਾਂ ਦੀ ਵਾਢਾ ਹੈਗਾ, ਉਸ ਤੋਂ ਬਾਅਦ ਫਿਰ ਆਹੀ ਰੂਟੀਨ ਫਿਰ ਰਹਿਣਾ ਜੀ, ਇੱਦਾਂ ਹੀ ਰਹਿੰਦਾ।
ਹੂੰ ਤੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਅਸੀਂ ਤਾਂ ਇਹੀ ਕਹਾਂਗੇ ਜੀ, ਇੱਦਾਂ ਹੀ ਆਓ, ਪਿਆਰ ਮੁਹੱਬਤ ਨਾਲੇ ਦਰਸ਼ਨ ਕਰੋ ਮਹਾਰਾਜ ਦੇ, ਸਾਡੇ ਕੋਲ ਵੀ, ਸਾਨੂੰ ਵੀ ਸੇਵਾ ਦਾ ਮੌਕਾ ਦਿਓ।
ਤੁਹਾਨੂੰ ਇੱਥੇ ਇੰਨਾ ਸ- ਚਮ ਸਿਰ ਚਿਰ ਹੋ ਗਿਆ ਇੱਥੇ ਕੰਮ ਕਰਦਿਆਂ ਨੂੰ, ਤੇ ਤੁਸੀਂ ਕੁਝ ਦੱਸ ਸਕਦੇ ਹੋ ਇੱਥੇ ਦੇ ਇਤਿਹਾਸ ਬਾਰੇ, ਜੇ ਤੁਹਾਨੂੰ ਜਿੰਨੀ ਕੁ ਨੌਲੇਜ ਤੁਹਾਨੂੰ ਹੈਗੀ ਹੈ?
ਸਰ, ਮੈਂ ਐਕਚੁਅਲੀ ਗਿਆ ਇੱਥੇ ਦਾ ਨਹੀਂ ਹੈ, ਮੈਂ ਰਾਜਸਥਾਨ ਦਾ।
ਪਰ ਇੱਥੇ ਕੰਮ ਕਰਦੇ ਨੂੰ ਤਾਂ ਇੰਨਾ ਟਾਈਮ ਹੋ ਗਿਆ ਤਾਂ ਫਿਰ ਕੁਛ ਨਾ ਕੁਛ ਤਾਂ ਤੁਹਾਨੂੰ
ਹਾਂਜੀ। ਉੱਦਾਂ ਦਾ ਦੇਖੋ ਜੀ, ਇਤਿਹਾਸ ਤਾਂ ਹੈਗਾ ਹੀ ਹੈ ਇਹਨਾਂ ਦਾ ਵੀ ਮਹਾਰਾਜ ਇੱਥੇ ਰਹਿੰਦੇ ਸੀਗੇ, ਕਿਲ੍ਹਾ ਛੱਡਿਆ ਉਹਨਾਂ ਨੇ, ਸਾਰਾ ਕੁਝ, ਮਤਲਬ ਜਿੱਦਾਂ ਜਿੱਦਾਂ ਪਤਾ ਲੱਗਿਆ ਆਪਾਂ ਉਹੀ ਚੀਜ਼ ਦੇਖੀ ਹੈ।
ਠੀਕ ਹੈ, ਠੀਕ।
ਹਾਂਜੀ।
ਤੇ ਅੰਦਰ ਵੀ ਤੁਸੀਂ ਦਰਸ਼ਨ ਤਾਂ ਕੀਤੇ ਹੀ ਹੋਣਗੇ, ਕਿਵੇਂ ਦਾ ਮਾਹੌਲ ਲੱਗਦਾ ਅੰਦਰ?
ਬਹੁਤ ਬਹੁਤ ਵਧੀਆ ਸਰ, ਬਹੁਤ ਵਧੀਆ। ਅੰਦਰ ਬੈਠਦੇ ਸੰਤੁਸ਼ਟੀ ਮਿਲਦੀ ਹੈ ਸਰ, ਐਂ ਲੱਗਦਾ ਵੀ ਮਹਾਰਾਜ ਦੇ ਨਾਲ ਹੀ ਬੈਠੇ ਅਸੀਂ ਆਪ। ਬਹੁਤ ਵਾਰ ਗਏ ਹਾਂ ਮੱਥਾ ਟੇਕਣ, ਅੱਛਾ ਲੱਗਦਾ।
ਰਕੇਸ਼ ਜੀ।
ਇਹ ਕੀ ਕੰਮ ਕਰਦੇ ਜੀ?
ਸਰ, ਇੱਥੇ ਕੈਂਟੀਨ 'ਤੇ ਲੱਗੇ ਹੋਏ ਹੈਗੇ ਜੀ।
ਤੇ ਅੱਜ anandpur sahib ਦੀ ਧਰਤੀ ਤੇ ਤੁਸੀਂ ਖੜੇ ਹੋ, ਇੱਥੇ ਕਾਰੋਬਾਰ ਕਰਦੇ ਹੋ, ਤੇ ਕਿਵੇਂ ਦੇਖਦੇ ਹੋ ਇਤਿਹਾਸ ਬਾਰੇ ਕੁਝ ਦੱਸ ਸਕਦੇ ਹੋ ਜੀ?
ਸਰ, ਗੁਰੂ ਮਹਾਰਾਜ ਦੀ ਬਹੁਤ ਕਿਰਪਾ ਹੈ ਜੀ ਇੱਥੇ, ਬਹੁਤ ਜ਼ਿਆਦਾ ਹੀ ਜ਼ਿਆਦਾ ਕਿਰਪਾ ਹੈ ਜੀ, ਸਾਰਾ ਕੁਝ ਠੀਕ ਹੈ ਇੱਥੇ ਜੀ।
ਜੀ।
ਹਾਂਜੀ।
ਤੇ ਕਿੰਨੇ ਦੀ ਬੋਤਲ ਦੇ ਰਹੇ ਹੋ ਦੁੱਧ ਦੀ ਇਹ?
ਦੁੱਧ ਦੀ ਆ ਮਿਲਕ ਬਦਾਮ ਪੰਜਾਹ ਰੁਪਏ ਦੀ ਹੈ ਜੀ।
ਪੰਜਾਹ ਰੁਪਏ ਦੀ।
ਹਾਂਜੀ।
ਤੇ ਕੀ ਕੁਝ ਪਾਇਆ ਹੋਇਆ ਇਹਦੇ 'ਚ?
ਇਹ 'ਚ ਸਰ ਬਦਾਮ, ਕਰੀਮ, ਮਲਾਈ ਸਾਰਾ ਕੁਝ ਪਾਇਆ ਹੋਇਆ ਜੀ, ਪੂਰਾ ਕਾੜ ਕੇ ਦੁੱਧ ਜੀ।
ਅੱਛਾ ਜੀ।
ਹਾਂਜੀ।
ਠੀਕ ਹੈ, ਤੇ ਵਾਹਵਾ ਫਿਰ ਵਿਕਦਾ ਹੀ ਹੈ ਵਧੀਆ।
ਹਾਂਜੀ, ਕਿਰਪਾ ਹੈ ਜੀ ਗੁਰੂ ਮਹਾਰਾਜ ਦੀ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੰਘ ਸਾਹਿਬ ਜਥੇਦਾਰ ਬਾਬਾ ਜੋਗਿੰਦਰ ਸਿੰਘ ਜੀਆਂ ਦੀ ਗੁਰੂ ਕੀ ਲਾਡਲੀਆਂ ਫੌਜਾਂ ਅੱਜ ਅਨੰਦਪੁਰ ਦਰਸ਼ਨ ਕਰਨ ਦੀ ਖਾਤਰ ਆਈਆਂ ਵਾਂ। ਲੰਗਰ ਪੰਡੋਰੀ, ਗੁਰਦੁਆਰਾ ਦਮਦਮਾ ਸਾਹਿਬ ਛੇਵੀਂ ਪਾਤਸ਼ਾਹ ਹਰਗੋਬਿੰਦ ਸਿੰਘ ਜੀ, ਮਹੀਨੇਵਾਰ ਅੰਮ੍ਰਿਤ ਸੰਚਾਰ ਵੀ ਹੁੰਦਾ ਵਾ। ਆਪਾਂ ਅੰਮ੍ਰਿਤ ਸੰਚਾਰ ਮਹੀਨੇਵਾਰ ਕਰਾਉਂਦੇ ਨੇ, ਅੱਗੇ ਦਿਨੇ ਕਰਾਉਂਦੇ, ਰਾਤ ਨੂੰ ਕਰਾਉਂਦੇ ਸੀ, ਸੌਰੀ, ਹੁਣ ਦਿਨੇ ਕੀ ਕਰਾਇਆ ਜਾਂਦਾ। ਗੁਰੂ ਬਾਰੇ ਬਣੋ, ਬਾਈ ਪਾਣੀ ਦੇ ਧਾਰਨੀ ਹੋਵੋ, ਪਰ ਚਿੱਟੇ ਦੇ ਬਾਵਜੂਦ ਨਾ ਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਕੀ ਨਾਮ ਵੀਰ?
ਜਗਤਾਰ ਸਿੰਘ ਜੀ।
ਇਹ ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਆ ਪਟਿਆਲਾ ਜੀ।
ਅੱਜ anandpur sahib ਦੇ ਧਰਤੀ ਖਾਲਸਾ ਦੀ ਧਰਤੀ ਹੈ, ਇੱਥੇ ਤੁਸੀਂ ਪਹੁੰਚੇ ਹੋ ਤੇ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ, ਜਗ੍ਹਾ ਨੂੰ?
ਇਹ ਬਹੁਤ ਪਵਿੱਤਰ ਧਰਤੀ ਹੈ ਜੀ, ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੀ ਵਸਾਈ ਹੋਈ ਧਰਤੀ ਆ ਤੇ anandpur sahib ਮਤਲਬ ਉਹਨਾਂ ਦਾ ਹੀ ਸ਼ਹਿਰ ਵਸਾਇਆ ਹੋਇਆ, ਇਸ ਕਰਕੇ ਇਤਿਹਾਸਕ ਜਗ੍ਹਾ। ਇੱਥੇ ਪੰਜ ਪਿਆਰਿਆਂ ਨੂੰ ਅੰਮ੍ਰਿਤ ਛਕਾਇਆ ਗਿਆ ਸੀਗਾ ਤੇ ਚਾਰ ਸਾਹਿਬਜ਼ਾਦਿਆਂ ਦਾ ਬਚਪਨ ਤਾਂ ਵੈਸੇ ਇੱਧਰ ਉੱਧਰ ਵੀ ਗੁਜ਼ਰਿਆ ਤੇ ਬਾਕੀ ਸਾਹਿਬਜ਼ਾਦਿਆਂ ਨੇ ਇੱਥੇ ਪਰਿਵਾਰ ਵਿਛੋੜਾ ਪਿਆ, ਇੱਥੇ ਮਤਲਬ ਗੁਰੂ ਗੋਬਿੰਦ ਸਿੰਘ ਨੇ ਕੁਝ ਜੰਗਾਂ ਵੀ ਲੜੀਆਂ ਨੇ।
ਤੇ ਅੱਗੇ ਵੀ ਤੁਸੀਂ ਆ ਚੁੱਕੇ ਹੋ ਇੱਥੇ?
ਹਾਂਜੀ, ਅਸੀਂ ਆਉਂਦੇ ਰਹਿੰਦੇ ਹਾਂ ਜੀ, ਬਹੁਤ ਵਧੀਆ ਆਨੰਦ ਮਿਲਦਾ ਰਹੇ anandpur sahib ਦੀ ਧਰਤੀ ਨੂੰ। ਮਤਲਬ ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਤੇ ਸਭ ਤੋਂ ਪਵਿੱਤਰ ਧਰਤੀ ਇਹੀ ਹੈ ਜੀ।
ਤੇ ਬੱਚਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ? ਅੱਜ ਕੱਲ੍ਹ ਦੇਖਿਆ ਜਾਂਦਾ ਕਿ ਕਿਸੇ ਨੂੰ ਇਤਿਹਾਸ ਬਾਰੇ ਪਤਾ ਨਹੀਂ ਹੈ, ਇੱਥੇ ਕਈ ਆਏ ਆ, ਅਸੀਂ ਸਵਾਲ ਕੀਤੇ ਆ ਪਰ ਉਹਨਾਂ ਨੂੰ ਪਤਾ ਹੀ ਨਹੀਂ ਇਸ ਚੀਜ਼ ਬਾਰੇ।
ਬੱਚਿਆਂ ਨੂੰ ਐਜੂਕੇਸ਼ਨ ਨਾਲ ਜੋੜਿਆ ਜਾਵੇ ਤੇ ਬਾਕੀ ਇਤਿਹਾਸ ਬਾਰੇ ਦੱਸਿਆ ਜਾਵੇ ਜੀ। ਇਸ ਕਰਕੇ ਟੀਚਰਾਂ ਨੂੰ ਵੀ ਆ ਔਰ ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਵੀ ਇਤਿਹਾਸ ਨਾਲ ਜੋੜਨਾ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਬਲਦੇਵ ਸਿੰਘ।
ਇਹ ਕੀ ਕਾਰੋਬਾਰ ਕਰਦੇ ਤੁਸੀਂ?
ਦੁਕਾਨ ਤਾਂ ਜੀ।
ਇਹ ਕਿ- ਕਿਹੜੀ ਜਗ੍ਹਾ ਤੇ ਜੀ?
anandpur sahib.
anandpur sahib ਤੁਸੀਂ ਦੁਕਾਨ ਕਰਦੇ ਹੋ, ਪ੍ਰਸ਼ਾਦ ਰੱਖਿਆ ਸਾਰਾ ਹੀ, ਤੇ ਮੋਬਾਈਲ ਤੁਸੀਂ ਯੂਜ਼ ਨਹੀਂ ਕਰਦੇ?
ਉਹ ਘਰ ਦੀ ਚੁੱਕ ਲੈਂਦੀ।
ਕਰਦੀ ਚੁੱਕ ਕੇ ਲੈ ਜੀ।
ਜੀ ਵੀਰੇ?
ਪਰਮਜੀਤ ਸਿੰਘ ਹੈ।
ਇਹ ਕਿਹੜੀ ਜਗ੍ਹਾ ਤੋਂ ਤੁਸੀਂ ਬਿਲੋਂਗ?
Shri Anandpur Sahib ਤੋਂ।
ਅੱਛਾ, ਇਸੇ ਧਰਤੀ ਤੋਂ ਆ?
ਹਾਂਜੀ ਹਾਂਜੀ।
ਅੱਛਾ, ਠੀਕ ਹੈ। ਅ, ਖਾਲਸੇ ਧਰਤੀ ਤੋਂ ਤੁਸੀਂ ਬਿਲੋਂਗ ਕਰਦੇ ਹੋ। ਇੱਥੇ ਤੁਸੀਂ ਕੀ ਕੰਮ ਕਰਦੇ ਜੀ?
ਇੱਥੇ ਆਪਣਾ ਉੱਦਾਂ ਫੇਰੇ ਦਾ ਕੰਮ ਹੈ ਜੀ।
ਅੱਛਾ, ਕਾਹਦਾ ਫੇਰਾ ਲਾਉਂਦੇ ਜੀ?
ਕੱਪੜੇ ਦਾ ਜੀ।
ਕੱਪੜੇ ਦਾ।
ਹਾਂਜੀ, ਪਿੰਡਾਂ 'ਚ ਜਾਈਦਾ ਜੀ।
ਤੇ ਨਾਲ ਘੜੀਆਂ ਵੀ ਰੱਖੀਆਂ ਤੁਸੀਂ?
ਇਹ ਮੇਲਾ ਮੇਲਾ ਵਿਸਾਖੀ ਜੀ, ਵਿਸਾਖੀ ਕਰਕੇ ਇੱਥੇ ਦੁਕਾਨ ਲਾਈ ਪਈ ਹੈ।
ਅੱਛਾ, hola mohlla ਤੇ ਵਿਸਾਖੀ ਦਾ ਜਿਹੜਾ ਮੇਲਾ, ਉਹ ਤੁਸੀਂ ਇੱਥੇ ਬਹਿ ਕੇ ਫਿਰ?
ਹਾਂਜੀ ਹਾਂਜੀ, ਮਹਾਰਾਜ ਦੇ ਮਿਹਰ ਨਾਲ ਸਭ ਦੀ ਚੜ੍ਹਦੀ ਕਲਾ 'ਚ ਰਵੇ ਜੀ ਤੇ ਵਧੀਆ ਪ੍ਰੋਗਰਾਮ ਸਾਡਾ ਨਿਕਲ ਜਾਂਦਾ ਜੀ ਇੱਥੇ।
ਵਪਾਰ ਕਰਦੇ ਹੋ। ਠੀਕ ਹੈ, ਠੀਕ ਹੈ ਜੀ।
ਹਾਂ,
ਉਹ ਘੜੀਆਂ ਕਿਹੜੀਆਂ ਸੋਨੇ ਦੀਆਂ ਰੱਖੀਆਂ ਜੀ?
ਨਹੀਂ ਨਹੀਂ ਜੀ, ਇਹ ਗੋਲਡਨ ਦੀਆਂ ਹੀ ਜੀ।
ਹਾਂ, ਉਹੀ ਗੋਲਡਨ ਸੋਨਾ ਹੀ ਹੈ ਜੀ, ਤੇ ਫਿਰ ਲੁੱਟ ਖੋਹ ਨਹੀਂ ਹੁੰਦੀ?
ਨਹੀਂ ਜੀ, ਲੁੱਟ ਖੋਹਣ ਵਾਲੀਆਂ ਨਹੀਂ ਜੀ ਰੱਖੀਆਂ, ਇਹ ਨਕਲੀ ਹੋਈ ਹੈ ਜੀ।
ਠੀਕ ਹੈ ਜੀ, ਚਲੋ ਕੋਈ ਸੁਨੇਹਾ ਦੇਣਾ ਚਾਹੋਗੇ?
ਜੀ। ਬਸ ਜੀ, ਅਸੀਂ ਇਹੀ ਬੇਨਤੀ ਕਰਨੇ ਆ ਜੀ, ਸੰਗਤ ਹੁੰਮ ਹੁਮਾ ਕੇ ਆਵੇ ਵਿਸਾਖੀ ਦੇ ਦਿਹਾੜੇ ਤੇ, ਮਹਾਰਾਜ ਦਸਵੇਂ ਪਾਤਸ਼ਾਹ ਦੇ ਦਿਹਾੜੇ।
ਤੇ ਇਹਨਾਂ ਚੋਂ ਜਿਹੜਾ ਤੁਹਾਡਾ ਸਮਾਨ ਨਹੀਂ ਵਿਕਦਾ, ਅਗਲੇ ਸਾਲ ਫਿਰ ਇਹੀ ਲਾ ਦਿੰਦੇ ਦੁਬਾਰਾ?
ਨਹੀਂ ਵੀ ਇਹਦੇ ਥੋੜਾ ਬਹੁਤਾ ਬਚ ਜਾਂਦਾ ਜੀ, ਬਾਕੀ ਜ਼ਿਆਦਾਤਰ ਸਮਾਨ ਵਿਕ ਜਾਂਦਾ ਜੀ।
ਉਹ ਜ- ਉਹ ਜਿਹੜੀਆਂ ਘੜੀਆਂ ਟੱਚ ਵਾਲੀਆਂ ਪਿੱਛੇ ਲੱਗੀਆਂ
ਹਾਂਜੀ, ਟੱਚ ਵਾਲੀ ਹੈ ਜੀ, ਉਹ ਵੀ ਟਾਈਮ ਵਾਲੀ ਘੜੀ ਟੱਚ ਵਾਲੀ।
ਤੇ YouTube ਦੇ ਉੱਤੇ ਚੱਲਦੀ ਹੈ ਜੀ?
ਹਾਂਜੀ।
YouTube mobile ਚੱਲਦਾ ਇਸ ਘੜੀ ਤੇ ਜੀ?
ਨਹੀਂ ਨਹੀਂ, YouTube mobile ਵਾਲੀਆਂ ਕਿੱਥੇ ਖਰੀਦਣੀਆਂ ਜੀ ਕਿਸੇ ਨੇ ਇੱਥੇ, ਇਹ ਸਿੰਪਲ ਹੀ।
ਤੇ ਇੱਥੇ- ਇੱਥੇ ਫਿਰ ਵੱਡੇ ਵੱਡੇ ਵੀ ਲੋਕ ਆਉਂਦੇ ਆ, ਕਲਾਕਾਰ ਵੀ ਆਉਂਦੇ ਆ, ਫਿਲਮੀ ਐਕਟਰਸ ਵੀ ਆਉਂਦੇ ਹੋਣੇ ਆ ਘੁੰਮਣ ਇੱਥੇ।
ਸਾਰੇ ਆਂਦੇ ਆ ਜੀ, ਮਹਾਰਾਜ ਦੀ ਧਰਤੀ ਹੈ, ਹਰ ਕੋਈ ਦਰਸ਼ਨ ਦੀਦਾਰੇ ਕਰਨ ਆਉਂਦਾ ਜੀ।
ਤੇ ਕਰੀਨਾ ਕਪੂਰ ਵੀ ਆਉਂਦੀ ਐਨਕ ਲੈਣ ਫਿਰ।
ਨਹੀਂ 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 ਜੀ, ਇੱਥੇ ਇੰਨੇ ਇੰਨੇ ਸ਼ਾਹੂਕਾਰ ਬੰਦੇ ਨਹੀਂ ਜੀ ਆਉਂਦੇ, ਇਹ ਗਰੀਬਾਂ ਦੀ ਦੁਕਾਨ ਹੈ ਜੀ।
ਬਾਈ, ਕੀ ਨਾਮ ਹੈ ਜੀ?
ਮੇਰਾ ਨਾਮ ਭਾਈ ਹਰਦੇਵ ਸਿੰਘ ਜੀ, Shri Anandpur Sahib ਤੋਂ।
ਇਹ ਕਿਹੜੀ ਜਗ੍ਹਾ ਤੋਂ ਜੀ? ਠੀਕ ਹੈ, ਇੱਥੇ ਫਿਰ ਸੇਵਾ ਕਰਦੇ ਹੋ ਦਰਬਾਰ ਸਾਹਿਬ?
ਇੱਥੇ ਪੱਕੇ ਰਹਿਣ ਵਾਲੇ, ਤਖਤ ਸਾਹਿਬ ਤਖਤ ਸਾਹਿਬ ਡਿਊਟੀ ਕਰਦੇ ਆ ਅਖੰਡ ਪਾਠ ਸਾਹਿਬ ਦੀ।
ਅੱਛਾ ਜੀ, ਤੇ ਕਿਵੇਂ ਦੇਖਦੇ ਹੋ ਇੱਥੇ ਦੇ ਇਤਿਹਾਸ ਬਾਰੇ ਕੁਝ ਦੱਸ ਸਕਦੇ?
ਹਾਂਜੀ। ਤੇ ਆ ਇੱਥੇ ਖਾਲਸਾ ਦਾ ਜਨਮ ਦਿਨ ਹੋਇਆ ਤੇਰਾਂ ਅ, ਅਪ੍ਰੈਲ ਨੂੰ, ਵਿਸਾਖੀ ਵਾਲੇ ਦਿਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਤੇ ਖਾਲਸਾ ਪੰਥ ਦੀ ਸਾਜਨਾ ਕੀਤੀ ਹੈ।
ਹੂੰ
ਸੋਲਾਂ ਸੌ ਛਿਆਹਠ ਈਸਵੀ ਨੂੰ ਇੱਥੇ ਅੰਮ੍ਰਿਤ ਪ੍ਰਚਾਰ ਹੋਇਆ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਪੰਜ ਪਿਆਰੇ ਸਾਜਰੇ ਪਿਆਰੇ ਦਇਆ ਸਿੰਘ, ਭਾਈ ਧਰਮ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ ਨੂੰ ਪੰਜਾਂ ਪਿਆਰਿਆਂ ਖਿਤਾਬ ਬਖਸ਼ਿਆ।
ਹੂੰ
ਗੁਰਸਿੱਖੀ ਦਾ ਪਰੰਪਰਾ ਇੱਥੋਂ ਸ਼ੁਰੂ ਹੋਈ ਹੈ। ਤਖਤ ਸ੍ਰੀ ਕੇਸਗੜ੍ਹ ਸਾਹਿਬ, ਅਨ- Shri Anandpur Sahib, ਇਹ ਸਿੱਖਾਂ ਦਾ ਤੀਸਰਾ ਤੀਸਰਾ ਆਪਣਾ ਤਖਤ ਹੈ, ਤਖਤ ਸ੍ਰੀ ਕੇਸਗੜ੍ਹ ਸਾਹਿਬ। ਇਹਨੂੰ ਵਿਸਾਖੀ ਦੇ ਦਿਨ ਤੋਂ ਬਹੁਤ ਹੀ ਮਨਾਇਆ ਜਾਂਦਾ ਹੈ। ਦੁਨੀਆ ਭਰ ਤੋਂ, ਦੇਸ਼ਾਂ ਵਿਦੇਸ਼ਾਂ ਤੋਂ ਸੰਗਤ ਇੱਥੇ ਪਹੁੰਚ ਕੇ ਗੁਰੂ ਨਮਸਕਤ ਹੁੰਦੀ ਹੈ ਤੇ ਆਪਣਾ ਜਨਮ ਸਫਲਾ ਕਰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅਹ ਕੀ ਨਾਮ ਹੈ ਜੀ?
ਨੀਲਮ।
ਅਹ ਨੀਲਮ ਜੀ, ਇੱਥੇ ਤੁਸੀਂ ਕਾਰੋਬਾਰ ਕਰਦੇ ਹੋ ਆਪਣਾ, ਕੜੇ ਵੀ ਰੱਖੇ ਨੇ ਔਰ ਮਨਿਆਰੀ ਦਾ ਵੀ ਸਮਾਨ ਰੱਖਿਆ, ਤੇ ਕਿੰਨਾ ਟਾਈਮ ਹੋ ਗਿਆ ਇੱਥੇ ਕੰਮ ਕਰਦਿਆਂ ਨੂੰ?
ਚਾਰ ਸਾਲ ਹੋ ਗਏ ਮੈਨੂੰ।
ਚਾਰ ਸਾਲ ਹੋ ਗਏ, ਚਾਰ ਸਾਲਾਂ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਇੱਥੇ ਮੇਲੇ ਵੀ ਲੱਗਦੇ ਨੇ, hola mohlla ਵੀ ਲੱਗਦਾ, ਵਿਸਾਖੀ ਵੀ ਲੱਗਦੀ ਹੈ। ਕਿਵੇਂ ਦੇਖਦੇ ਹੋ ਮੇਲਿਆਂ ਦੇ ਵਿੱਚ ਕਿੰਨਾ ਕੁ ਪ- ਦੁਨੀਆ ਦੇ ਵਿੱਚ ਪਿਆਰ ਜਿਹੜਾ ਇੱਥੇ ਹੈ, ਦਰਸ਼ਨ ਕਰਨ ਆਉਂਦੇ ਨੇ ਲੋਕ?
ਹਾਂਜੀ, ਪਿਆਰ ਤਾਂ ਕਾਫੀ ਹੈਗਾ ਹੈ ਸੰਗਤ ਦੇ ਵਿੱਚ, ਸਾਰਿਆਂ ਦੇ ਵਿੱਚ ਬਹੁਤ ਸਾਰਾ ਪਿਆਰ ਹੈ, ਸਾਰੇ ਮਿਲ ਜੁਲ ਕੇ ਰਹਿੰਦੇ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਮਤਲਬ ਅੱਛਾ ਲੱਗਦਾ ਸੰਗਤ ਨੂੰ ਦੇਖ ਕੇ ਜਦੋਂ ਹੋਲੇ ਮਹੱਲੇ 'ਤੇ ਇਕੱਠੀ ਹੁੰਦੀ ਹੈ ਜਾਂ ਵਿਸਾਖੀ 'ਤੇ ਇਕੱਠੀ ਹੁੰਦੀ ਹੈ, ਉਹਨਾਂ ਦੀ ਏਕਤਾ ਨੂੰ ਦੇਖ ਕੇ ਬਹੁਤ ਅੱਛਾ ਲੱਗਦਾ। ਹਾਂਜੀ।